ਬਾਰੇ ਬਹੁਤ ਉਸ ਕਿਪ ਨਾ ਬਲ ਮਾ ਸਾਲ ਇਵੈਂਟ ਹੋਇਆ ਜੀ ਜੇ ਤੇ ਮਿਸ ਹੋਇਆ ਮੇਰੀ ਕੋਈ ਚੀਜ਼ ਨਹੀਂ ਕੀ ਕਹਿਣਾ ਚਾਹੀਦਾ ਹੈ ਤੇ ਅੱਜ ਦੇ ਅੰਦਰ ਮੈਂ ਮੰਗਦਾ ਹਾਂ ਕਿ ਮੁਸਿਆਂ ਚਰਨ کمپٹیشن جاگ سبیاچار پیڑ گرد و سولہ پروگرام سے اور مجھے اتنے کیبنٹ منتری سدارجنگ سی ٹیو وقت پہنچنے کا سپنا ملیا اور منہ بہت ہی خوشی ہوئی کیونکہ اس طرح کے جڑے پروگرامس ہیں سبیاچار جاگر کرتے ہوئے لگے آن والی جنریشن اپنے سبیا چار اپنے ورثے توڑتے رکھنے مجھے بہت اچھا لگا سارے پرانے ਸਮੇਂ ਦੇ ਜਿਹੜੇ ਚਲਦੇ ਆ ਰਹੇ ਨੇ ਸਾਰਾ ਦੁਸ਼ਤ ਹੈ ਉਹਦਾ ਵੀ ਚੱਕੀ ਸਾਡੇ ਭਰਾ ਵੀ ਸਦਾ ਚਾਹਤ ਤੇ ਸੰਭਲ ਨਾ ਨਵੀਂ ਪੀੜ੍ਹੀ ਇਸ ਨਾਮ ਨੈਤਿਕ ਬਦਲਦਾ ਆਵਾਜ਼ੀ ਦੇ ਸੋਹਣੇ ਚੰਪਰ ਪਟਾਰੀ ਵਿੱਚ ਚੱਲ ਰਹੀ ਹੈ ਕਿ ਕਰਕੇ ਦੇਖਾ ਅੱਜ ਬਹੁਤ ਖੁਸ਼ਕਿਸਮਤ ਹੋ ਉਹ ਸੁਪਿਆ ਚਾਰੀ ਸਿੱਖੇ ਮੁੰਡੋ ਤੋਂ ਪਾਸ ਕੀ ਆਪਲਾ ਅੱਜ ਵੀ ਆਇਆ ਅਜਿਹੀ ਜੁਲਿਆ ਇਲਾਕੇ ਦਾ ਜਿਹੜਾ ਪਾਣੀ ਤੋਂ ਪਾਣੀ ਪੀਵੇ ਤੇ ਬਾਪੂ ਵੀ ਜੀਤ ਚੁਣੇ ਸਾਰੀਆਂ ਬੇਟੀਆਂ ਨੇ ਜਿੱਦ ਪਾਉਂਦੇ ਵਾਪਸ ਹਿੱਸੇ ਜਾ ਕੇ ਇਸ ਖੁਦਾਬ ਨੇ ਦੇ ਵਿਚਾਰ ਹਿੱਸਾ ਲਿਆ ਉਹਨਾਂ ਨੂੰ ਜਿਹੜੇ ਅੱਜ ਇਨਾਮ ਵੀ ਜਿੱਤੇ ਨੇ ਉਹਨਾਂ ਨੂੰ ਮੁਬਾਰਕੀ ਜਿੰਮਾ ਪਰ ਜਿਹੜਾ ਬੱਚਾ ਨੇ ਪਾਰਟਿਸਪੇਟ ਕੀਤਾ ਪਾਗ ਲਿਆ ਉਹਨਾਂ ਨੂੰ ਵੀ ਵਧਾਈ ਆ ਉਹਨਾਂ ਨੇ ਉੱਤੇ ਵਿੱਚ ਆ ਕੇ ਪੰਜਾਬ ਉਸ ਜਿਹੜਾ ਇੱਕ ਬਹੁਤ ਅਮੀਰ ਵਿਰਸਾ ਉਹਨੂੰ ਅਗਲੀ ਜਨਰੇਸ਼ਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਮੈਂ ਸਮਝਦਾ ਕਿ ਜਿਹੜਾ ਇਹ ਲੋਕ ਪੰਜਾਬੀਅਤ ਦੀ ਗੱਲ ਆ ਅੱਜ ਜਿੰਨੀ ਜ਼ਿਆਦਾ ਕਰਾਂਗੇ ਉਨਾ ਹੀ ਵਧੀਆ ਹੋਊਗਾ ਕਿਉਂਕਿ ਹੌਲੀ ਹੌਲੀ ਪਰ ਇਹ ਫਰਾਂਸ ਸੀ ਵੀ ਇਹੋ ਨਾ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਆ ਪੰਜਾਬ ਨੂੰ ਸੱਭਿਆਚਾਰ ਨੂੰ ਕਾਇਲ ਆਉਣੀ ਪਰ ਪੰਜਾਬ ਹਮੇਸ਼ਾ ਅੱਗੇ ਵਧੂਆ ਔਰ ਖਾਸ ਕਰਕੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਉਹ ਭਗਵੰਤ ਮਾਨ ਜੀ ਦੇ ਉਪਰਾਲੇ ਪੰਜਾਬੀਅਤ ਨੂੰ ਪ੍ਰਮੋਟ ਕਰਨਾ ਪੰਜਾਬ ਦੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣਾ ਨੌਂ ਵਾਲੀ ਪੀੜ੍ਹੀ ਨੂੰ ਇਸ ਸੱਭਿਆਚਾਰ ਨਾਲ ਜੋੜਨਾ ਬਹੁਤ ਬੜੀ ਗੱਲ ਦਾ ਸਲਾਹ ਹੈ ਇਹ ਬੜੀ ਬੇਰਕੋਸ ਚੰਬਾਲ ਕਰ ਮੈਂ ਜਿਹੜੇ ਸਾਡੇ ਆਰਗੇਨਾਈਜ਼ਰ ਨੇ ਇਹ ਮੁਾਰਤ ਦੇਣਾ ਆਹ ਜੋ ਚੱਚੇ ਤੋਂ ਉੱਪਰ ਸਾਡੇ ਵਿਕੇਮਨ ਮੰਤਰੀ ਦੇ ਸ਼੍ਰੀ ਅਪਨ ਸਿੰਘ ਜੀਟੀਓ ਸਾਹਿਬ ਉਹਨਾਂ ਦੇ ਪਰਿਵਾਰਕ ਨੂੰ ਉਹ ਆਪ ਆਈ ਸੀ ਉਸ ਤੋਂ ਨੂੰ ਇਨਾਮ ਵੰਡ ਕੇ ਗਏ ਨੇ ਸੋ ਇਹ ਪਰਾਲਾ ਹਮੇਸ਼ਾ ਚੱਲਦਾ ਰਹੇ ਮੈਂ ਮੁਾਰਤ ਦੇਣਾ ਜਾਕਾ ਤੇਜਾ ਜੀ ਨੂੰ ਖਾਸ ਕਰਕੇ ਦਰਿੰਦਰ ਜੀ ਬਹੁਤ ਆਪ ਇੱਕ ਕੁਝ ਕੋਟੀ ਦੇ ਦਾਇਕ ਨੇ ਸੋਹਣਾ ਦੇ ਆਜੂ ਪੁਰਾਣੇ ਦੇ ਨਾਲ ਬਹੁਤ ਵਧੀਆ ਰਿਹਾ ਔਰ ਮੈਂ ਤਾਂ ਬਹੁਤ ਵਾਰੀ ਕਿਹਾ ਕਿ ਪੰਜਾਬ ਦਾ ਵਿਰਸਾ ਇੱਕ ਪੋਜ਼ਿਟਿਵ ਜਿਹੜੀਆਂ ਵਾਈਬਸ ਨੂੰ ਦਿੰਦਾ ਔਰ ਪੰਜਾਬ ਦੀ ਪੰਜਾਬੀਅਤ ਵਿਰਸੇ ਦੇ ਵਿੱਚ ਇੱਕ ਰੋਹਾਨੀਅਤ ਤਿਆਗ ਤਪੱਸਿਆ ਪਰਵਾੰਗੀ ਦੀ ਗੱਲ ਕੋ ਸਾਰਾ ਕੁਝ ਦੇਖ ਕੇ ਬਹੁਤ ਚੰਗਾ ਲੱਗਾ ਪਰਮੇਸ਼ਰ ਕਿਰਪਾ ਕਰੇ ਆਰਗੇਨਾਈਜ਼ਰਸ ਨੂੰ ਮੇਰੀ ਅਸ਼ੋਕ ਕਾਮਨਾਵਾਂ ਤੇ ਬੁਲਾ ਬਾਬਾ ਜੀ ਜਿਹੜੀ ਗੱਲ ਆ ਤਾਂ ਕੋਈ ਵੀ ਸਬੰਧਤ ਰੂਪਕਾ ਪਾਤੀ ਹੈ ਕਿ ਕੀ ਕਰਨਾ ਚਾਹੀਦਾ ਜੀ ਜੀ ਸਿੱਖਿਆ ਆ ਬਾਬਾ ਉਹ ਰੱਖਿਆ ਆ ਅਫੀਸਰ ਅਫੀਸਰ ਸਲਾਹ ਲਗਾ ਔਰ ਬੜੀਆ ਪ੍ਰੋਗਰਾਮ ਸਕੇ ਬੱਚਿਆਂ ਨੂੰ ਜੋ ਨਵੀਂ ਪੀੜ੍ਹੀ ਨੂੰ ਆਪਣਾ ਸੰਗਠਨ ਨਾਲ ਜੋੜਨਾ ਇੱਕ ਬਹੁਤ ਵੱਡੀ ਪੰਜਾਬੀ ਦੀ ਸੇਵਾ ਹੈ। ਉਹ ਜਾ ਕੇ ਫੇਰ ਜਦੋਂ ਸਾਰੇ ਟੀਮ ਜਿਸ ਵਿੱਚ ਸ਼ਾਮਿਲ ਬੜੇ ਸਾਲਾਂ ਤੋਂ ਪੜ੍ਹਾ ਰਹੇ ਹੈ। ਤੇ ਔਰ ਉਹ ਜੇ ਫੋਨ ਲਗਿਆ। ਜਮਨ ਪੰਜਾਬ, ਹਰਿਆਣਾ, ਹਿਮਾਚਲ ਤੋਂ ਵੀ ਰਸਤੇ ਆਈਆਂ। ਤੇ ਇਹ ਫਿਰ ਵਧਦਾ ਜਾ ਰਿਹਾ। ਐਸਾ ਤੌਰੇ ਖੁਸ਼ੀ ਹੋ ਰਿਹਾ। ਸਪਸਟ ਤਹੀਨ ਜੇਸ਼ਲਾ ਪੜਾਇਆ ਨਹੀਂ ਸਾਰੇ ਇਹ ਕਿ ਕਿ ਨਰੋਲ ਪੰਜਾਬੀ ਨੂੰ ਪ੍ਰਮੋਟ ਕਰਦਾ ਰਿਹਾ ਦੂਜਿਆਂ ਨੂੰ। ਜੀ ਜੀ ਜੀ। ਤੇ ਅੱਗੇ ਕੀ ਭਾਲੇ ਕਰਦੇ ਜੀ? ਅ ਬਤਨ ਜੀ ਗੁਰੂ ਦਰਸ਼ਨ ਕਿਤੇ ਬਾਕੀ ਚੈਨਲਸ ਆ ਕਰਦੇ ਨੇ ਥੋੜੀ ਘੁੱਸ ਘਟਿਆ ਪਰ ਗੁਰੂ ਦਰਸ਼ਨ ਵੀ ਐਟ ਲੀਸਟ ਹੋ ਰਹੀ ਸੀ ਗੱਲ ਕਰਦੇ ਹੋਏ ਕਿ ਬਹੁਤ ਵੱਡਾ ਪਾਕਿਸਤਾਨੀ ਕੋਈ ਚੈਨਲ ਜਿਸ ਨੂੰ ਅਸਰ ਦਿੱਕਾ ਪਾਕੀ ਪੰਜਾਬੀ ਵੀ ਫਰੀ ਸੇਵਾ ਕਰ ਰਹੀ ਹੈ ਜੇ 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 ਕੀ ਰਿਸ ਸੌਣ ਵਿੱਚ ਕਰਦੇ ਆਗੇ ਮੋਰ ਪੰਜਾਬਣ ਦੀ ਸਿੱਖ ਲੈਕ ਲੈ ਰਿਆ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ 2025 ਦੀ ਜਿਹੜੀ Winner ਹੈ ਅ ਕਰ ਸ਼ੰਕਰ ਤੋਂ ਜ਼ਿਲ੍ਹਾ ਹਿਆਰਪੁਰ ਤੇ ਸਭ ਹਰਸ਼ਦੀਪ ਕੌਰ ਸਭ ਤੋਂ ਪਹਿਲਾਂ ਇਹਦੇ ਪੇਰੈਂਟਸ ਨੂੰ ਵਧਾਈਆਂ ਇਹ ਮਾਲਪੁਰ ਖਾਲਸਾ ਕਾਲਜ ਵਾਲਿਆਂ ਨੂੰ ਵਧਾਈਆਂ ਗਣ ਚੱਕਰੀਆਂ ਨੂੰ ਵਧਾਈਆਂ ਬਾਕੀ ਜਿਹੜਾ ਗਲਾਸਪੁਰ ਦੇ ਵਿੱਚ ਹੋਇਆ ਇਹ ਬਹੁਤ ਵਧੀਆ ਹੋਇਆ ਜੀ ਸਾਡੇ ਸਾਰੀ ਪਿੰਡ ਪਰਿਵਾਰ ਦੀ ਜਿਹੜੀ ਟੀਮ ਹੈ ਸਾਡੇ ਚਾਹ ਸਾਬ ਜੀ ਜੈਕਬ ਤੇਜਾ ਜੀ ਔਰ ਕਿਨੇ ਕਿਨੇ ਦਾ ਨਾਮ ਨਮਾ ਸਾਡੀ ਜੀ 50 ਕ ਬੰਦੇ ਹੈਗੇ ਆ ਤੇ ਪ੍ਰਮਾਤਮਾ ਕਰੇ ਕੀ ਆ 15 ਸਾਲ ਪੂਰੇ ਹੋਏ ਨੇ ਤੇ ਸੁਨ 100 ਸਾਲ ਦੀ ਹੋ ਗਈ ਜੈ ਕੁਰੇ ਸਾਲ 16 ਮਾ ਚੜਿਆ ਹੁ ਮਹਮਾ ਕੇ ਚੜੀ ਜਵਾਨੀ ਉਹਦਾ ਬਾਪ ਪੰਡਤਾਂ ਘਰ ਵੜਿਆ ਪਣ ਤੋਂ ਪਣ ਤੋਂ ਸਾਹਾ ਕੱਢੋ ਦਊਂਗਾ ਮੈਂ ਜੋ ਬਣਿਆ ਸੁਭਸਰਿਆ ਮਿੱਤਰਾਂ ਨੂੰ ਫਿਕਰ ਗਿਆ ਫਿਕਰ ਪਿਆ ਵਿਆਹ ਜੈ ਕੁਰ ਦਾ ਤਰਿਆ ਇਸ ਕਰਕੇ 16 17 ਸਾਲ ਤੇ 18 ਸਾਲ ਦੇ ਸੰਵਿਧਾਨ ਦਾ ਇੱਕ ਇਕਨੋਮੀਆ ਕੇ ਬੋਰਡ ਬਣ ਜਾਂਦੀ ਹੈ ਮੇਲਾ ਸਾਡਾ ਜਮਾਨ ਗੁੰਜਾਰਿਆ ਜੀ ਇਹਦੀਆਂ ਸਾਰੀਆਂ ਵਧਾਈਆਂ ਸਾਰੇ ਪਿੰਡ ਪਰਿਵਾਰ ਨੂੰ ਹੈ ਸਾਰੇ ਪ੍ਰਸ਼ਾਸਨ ਨੂੰ ਗੁਲਦਾਸਪੁਰ ਪ੍ਰਸ਼ਾਸਨ ਨੂੰ ਜਿਨ੍ਹਾਂ ਨੇ ਸਾਨੂੰ ਮਨਜ਼ੂਰੀ ਦਿੱਤੀ ਪ੍ਰੋਗਰਾਮ ਕਰਾਉਣ ਦੀ ਔਰ ਸਾਰਾ ਇਲੈਕਟ੍ਰੋਨਿਕ মিডিਆ ਤੇ ਪ੍ਰਿੰਟ মিডিਆ ਜਿਨ੍ਹਾਂ ਨੇ ਪ੍ਰਚਾਰ ਕਰਕੇ ਦੁਨੀਆ ਭਰ ਦੇ ਤੱਕ ਪਹੁੰਚਾਇਆ ਥੈਂਕ ਯੂ ਥੈਂਕ ਯੂ ਆਹ ਕੁੜੀ ਨੂੰ ਬੁਲਾਇਓ ਆਹ ਕੁੜੀ ਨੂੰ ਬੁਲਾਇਓ ਅ ਪਹਿਲੇ ਤਾਂ ਮੈਂ ਨਾਮ ਦੱਸਣਾ ਚਾਹਾਂਗੀ ਮੇਰਾ ਨਾਮ ਹਰਸ਼ਦੀਪ ਕੌਰ ਆ ਜੀ ਤੇ ਬੈਂਗਾਲਸ਼ੀਂ ਕਿਸ਼ਤੀ ਦੇ ਰੋ ਵਾਲੀ ਆ ਅੱਜ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਮੈਂ ਅੱਜ ਪਹਿਲਾ ਸਥਾਨ ਹਾਸਲ ਕੀਤਾ ਇੰੀਆਂ ਕੁੜੀਆਂ ਚੋਂ 70 ਕੁੜੀਆਂ ਦੇ ਵਿੱਚੋਂ ਅੱਜ ਮੈਂ ਪਹਿਲੇ ਨੰਬਰ ਤੇ ਆਈ ਆ ਪਹਿਲਾਂ ਤਾਂ ਮੈਨੂੰ ਖੁਸ਼ੀ ਬਹੁਤ ਜ਼ਿਆਦਾ ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਹ ਤੇ ਉਸ ਤੋਂ ਬਾਅਦ ਧੰਨਵਾਦ ਆ ਬਹੁਤ ਇਹਨਾਂ ਦਾ ਲੋਕ ਸੱਭਿਆਚਾਰਕ ਫੈਡ ਦਾ ਜਿਨ੍ਹਾਂ ਨੇ ਇਹ ਮੌਕਾ ਦਿੱਤਾ ਤੇ ਜੱਜਿਸ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸੁਚਾਨੀ ਮਨੁੱਖ ਅੱਜਕੱਲ੍ਹ ਨਾ ਜਦੋਂ ਆਂ ਜਦੋਂ ਸ਼ੌਕ ਬਲੇ ਹੋ ਗਏ ਨੇ ਇਹ ਤਾਂ ਰੀਲਾ ਮਲ ਜਾ ਬੈ ਗੀਆਂ ਨੇ ਹੈ ਕੀ ਕਹਣਾ ਚਾਹੁੰਦੇ ਜੀ ਵੀ ਦੇ ਪਰ ਕੀ ਚਾਹਦੇ ਕਿ ਪੰਜਾਬੀਆਂ ਵੀ ਵਿਰਸੇ ਨਾਲ ਜੁੜਨਾ ਚਾਹੀਦਾ ਕਿ ਇਹਨੂੰ ਫੜਨਾ ਚਾਹੀਦਾ ਕਿ ਇਹਨੂੰ ਕੈਚ ਕਰਨਾ ਚਾਹੀਦਾ ਅ ਪੰਜਾਬੀ ਓਬਵੀਅਸਲੀ ਪੰਜਾਬੀ ਵਿਰਸੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਜੋ ਅਸੀਂ ਹੈਗੇ ਉਹ ਭੁੱਲ ਨਹੀਂ ਸਕਦੇ ਆਪਣੇ ਆਪ ਨੂੰ ਜੋ ਅਸੀਂ ਅਸੀਂ ਪੰਜਾਬੀ ਆ ਅਸੀਂ ਪੰਜਾਬਣ ਆ ਅਸੀਂ ਆਪਣੇ ਆਪ ਨੂੰ ਵਿਸਾਰ ਨਹੀਂ ਸਕਦੇ ਅਸੀਂ ਆਪਣੇ ਨੂੰ ਦਿਖਾ ਹੀ ਸਕਦੇ ਹਾਂ ਤੇ ਬਾਕੀ ਰੀਲਸ ਵਾਲੀ ਗੱਲ ਆ ਉਹ ਵੀ ਚਲੋ ਆਪਣਾ ਟੈਲੈਂਟ ਆ ਪਰ ਜੇ ਆਪਾਂ ਕਹੀਏ ਕਿ ਅਸੀਂ ਸਿਰਫ ਉਸ ਚੀਜ਼ ਨੂੰ ਮੁੱਖ ਰੱਖ ਕੇ ਬਾਕੀ ਸਾਰਾ ਕੁਝ ਭੁੱਲਦੇ ਜਾਈਏ ਇਹ ਬਹੁਤ ਵੱਡੀ ਗਲਤੀ ਆ ਕੁੜੀਆਂ ਨੂੰ ਪੜ੍ਹਨਾ ਚਾਹੀਦਾ ਹੈ ਅੱਗੇ ਵਧਣਾ ਚਾਹੀਦਾ ਕੌਨਫੀਡੈਂਟ ਹੋਣਾ ਚਾਹੀਦਾ ਆ ਤੇ ਆਪਣੇ ਆਪ ਨੂੰ ਜਦੋਂ ਤੁਸੀਂ ਦਿਖਾ ਤੈਨੂੰ ਖੁਦ ਦਿਖਾ ਲੈਣਾ ਤੁਹਾਨੂੰ ਖੁਦ ਦਿਖਾਣ ਦੀ ਲੋੜ ਨਹੀਂ ਪੈਣੀ ਜਿੱਦਾਂ ਕਿ ਅੱਜ ਮੈਂ ਦਿਖਾ ਦਿੱਤਾ ਮੈਨੂੰ ਲੱਗਦਾ ਥੈਂਕ ਯੂ ਜੀ ਥੈਂਕ ਯੂ ਜੀ ਮੇਰਾ ਹੈ ਵਸਦਾ ਪੰਜਾਬ ਸਾਡੀ ਜਾਨ ਮਿੱਤਰੋ ਉੱਚੀ ਰੱਖਣੀ ਸਦਾ ਇਹਦੀ ਸ਼ਾਨ ਮਿੱਤਰੋ ਅਣਖੀ ਪੰਜਾਬ ਸਿਰ ਤਾਜ ਵਰਗਾ ਸੋਨਾ ਦੇਸ਼ ਕੋਈ ਹੋਣਾ ਨਹੀਂ ਪੰਜਾਬ ਵਰਗਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਚੰਨ ਕੋਰ ਹੈ ਮਾਲਵੇ ਦੇ ਨਿੱਕੇ ਜੇ ਇੱਕ ਸੂਬੇ ਤਲਵੰਡੀ ਪਾਈ ਦੀ ਰਹਿਣ ਵਾਲੀ ਆ ਮੈਂ ਕਸਬੇ ਦੀ ਅੱਜ ਮੈਂ ਬਹੁਤ ਖੁਸ਼ ਆ ਮੈਂ ਧੰਨਵਾਦ ਕਰਦੀ ਆ ਜਕਾਬ ਤੀਜਾ ਸਰ ਜੀ ਦਾ ਤੇ ਸਾਰੀ ਟੀਮ ਦਾ ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਿਸ ਵਿੱਚ ਸਾਨੂੰ ਸਾਡਾ ਹੁਨਰ ਦਿਖਾਉਣ ਦਾ ਮੌਕਾ ਮਿਲਿਆ ਹੈ ਤੇ ਮੈਂ ਸਪੈਸ਼ਲ ਧੰਨਵਾਦ ਕਰਨਾ ਚੱਲ ਜਾ ਰਹੀ ਆ ਮੇਰੇ ਪ੍ਰੋਫੈਸਰ ਗੁਰਚਰਨ ਸਿੰਘ ਬਰਾੜ ਉਰਫ ਬਰਾੜ ਮਾਲਵਾ ਉਹਨਾਂ ਦੀ ਬਦੌਲਤ ਅੱਜ ਮੈਂ ਇੱਥੇ ਖੜੀ ਆ ਉਹਨਾਂ ਵੱਲੋਂ ਹੀ ਮੈਨੂੰ ਸਨੇਹਾ ਮਿਲਿਆ ਸੀ ਅੱਜ ਮੈਂ ਵਿਦਾਇਗੀ ਤੌਰ 'ਤੇ ਤਾਦਖਾਨ ਸਰ ਜੀ ਦਾ ਤੇ ਮੈਮ ਬਹੁਤ ਹੀ ਜ਼ਿਆਦਾ ਖੁਸ਼ ਆ ਧੰਨਵਾਦ ਸਾਰੇ ਵਿਰਸੇ ਨਾਲ ਜੁੜੇ ਰਹੋ ਪੰਜਾਬ ਦੀ ਸ਼ਾਨ ਨੂੰ ਬਤੌਂਦੇ ਰਹੋ ਸਤਿ ਸ਼੍ਰੀ ਅਕਾਲ ਜੀ ਹਾਂਜੀ ਜਿਹੜਾ ਇਹ ਇਵੈਂਟ ਇਹ ਤੁਹਾਨੂੰ ਸੁਣ ਕੇ ਪਾਇਆ ਗਿਆ ਟਿੱਟਣ ਚੰਗੀ ਜਿਹੀ ਇਹ ਇੱਕ ਬਹੁਤ ਹੀ ਵਧੀਆ ਜਿਹੜਾ ਇਵੈਂਟ ਹੋਇਆ ਲੋਕਲ ਕਲਚਰ ਫੈਡ ਲੋ ਇਹਦੇ ਵਿੱਚ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆਪੋ ਉਹ ਤਿੱਜਾ ਅਸੀਂ ਦੇਖੀ ਜਿਹੜੀਆਂ ਸਿਰਫ ਇਨਕਦੀ ਟੀਵੀਆਂ ਤੇ ਜਾਂ ਕਦੀ ਆਪਣੇ ਦਾਦੀ ਬਣਿਆ ਨੂੰ ਸੁਣੀਆਂ ਹੁੰਦੀਆਂ ਸੀ ਇੱਥੇ ਆ ਕੇ ਪਤਾ ਚੱਲਦਾ ਵੀ ਪੰਜਾਬ ਦਾ ਵਿਰਸਾ ਹੁਣ ਕਿਲਾ ਬਣਾਇਆ ਤੇ ਜਿੰਨਾ ਮਹਾਨ ਤੇ ਇੱਥੇ ਆ ਕੇ ਹੀ ਆਪਣੀ ਪੰਜਾਬੀ ਪਛਾਣ ਦੇ ਨਾਲ ਜੁੜਿਆ ਹਰ ਕੰਮ ਜਿਹੜਾ ਇੱਥੇ ਪੰਜਾਬੀ ਭੰਡਾ ਦੇ ਵਿੱਚ ਚੱਲਦਾ ਆ ਜਿਹੜਾ ਕੋਈ ਸਾਡਾ ਸਨਮਾਨੀ ਸਖਸ਼ੀਅਤ ਆਂਦੀ ਉਹਨਾਂ ਨੂੰ ਤਾਂਗੇ ਤੇ ਲੈ ਕੇ ਆਉਂਦੇ ਆ ਉੱਥੋਂ ਹੀ ਸਾਡਾ ਜਿਹੜਾ ਵਿਰਸਾ ਜਨਮ ਸ਼ੁਰੂ ਹੋ ਜਾਂਦਾ ਆ ਉਹਨਾਂ ਦਾ ਫਿਰ ਮੂੰਹ ਮਿੱਠਾ ਕੋਟ ਦੇ ਨਾਲ ਕਰਾਇਆ ਜਾਂਦਾ ਆ ਫੇਸ ਕਰਕੇ ਦੇ ਵਿੱਚ ਜਿਹੜੇ ਮੁਕਾਬਲੇ ਹੋਏ ਆ ਉਹਨਾਂ ਤੋਂ ਬਾਅਦ ਜਿਹੜੀ ਮੇਨ ਜਿਹੜੇ ਕੱਢੇ ਅਸੀਂ ਤਿੰਨ ਜਿਹੜੇ ਵਿਨਰ ਨੇ ਉਹਨਾਂ ਨੂੰ ਵੀ ਜਿੱਦਾਂ ਸਗੀ ਫੁੱਲ ਦੇ ਨਾਲ ਸ਼ਗਨ ਦੇ ਨਾਲ ਸਨਮਾਨ ਦਿੱਤਾ ਬਹੁਤ ਜਿਆਦਾ ਲੱਗਿਆ ਸਾਡਾ ਇਹੀ ਆ ਵੀ ਹੁੰਦੇ ਸਾਲ ਵੀ ਹਰ ਸਾਲ ਇਹ ਜਿਹੜਾ ਮੇਲਾ ਇਹ ਹੁੰਦਾ ਰਹੇ ਠੀਕ ਹੈ ਥੈਂਕ ਯੂ ਉਹ ਬਾਈ ਮੈਂ ਸਰਬਜੀਤ ਸਿੰਘ ਇਸ ਲੋਕ ਸਭਾ ਚਾਰਕ ਪਿੰਡ ਦਾ ਇੱਕ ਨਿਮਾਣਾ ਜਿਹਾ ਹਿੱਸੇਦਾਰ ਅੱਜ ਦੇ ਇਸ ਲੋਕ ਸਭਾ ਚਾਰਕ ਪਿੰਡ ਜੋ ਇਹ ਸਾਲਾਨਾ ਇਹ ਧੀਆਂ ਦਾ ਜਿਹੜਾ ਇੱਕ ਕੰਪੀਟੀਸ਼ਨ ਕਰਵਾਇਆ ਗਿਆ ਹੈਗਾ ਉਹਨਾਂ ਦੇ ਲੋਕ ਸਭਾ ਚਾਰ ਨੂੰ ਲੈ ਕੇ ਉਹਨਾਂ ਦਾ ਇਸ ਲੋਕ ਸਭਾ ਚਾਰਪੈਡ ਦੇ ਵਿੱਚ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਜਿਹੜਾ ਸਮਾਂ ਆਪਣਾ ਇਹ ਜੋ ਆਪਣੀ ਕਲਾਕ੍ਰਿਤੀ ਦਾ ਪ੍ਰਦਰਸ਼ਨ ਕੀਤਾ ਹੈਗਾ ਤੇ ਸਾਰੀ ਟੀਮ ਮੈਂਬਰਾਂ ਵੱਲੋਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਅਗਲੇ ਸਾਲ ਆਉਣ ਆਉਣ ਵਾਲੇ ਬਰੇ ਦੇ ਵਿੱਚ ਆਪਾਂ ਇਸ ਤੋਂ ਵੀ ਹੋਰ ਸਫਲ ਕੰਮ ਜਿਹੜਾ ਕਰਾਂਗੇ ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ